ਮੀਂਹ ਵਾਲਾ ਮੌਸਮ ਹੋਇਆ ਪਿਆ ਦੋਸਤੋ। ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਤੂੜੀ ਦੇਖ ਸਕਦੇ ਹੋ, ਬਾਹਰ ਦੋ ਟਰਾਲੀਆਂ ਪਈਆਂ ਨੇ ਤੇ ਉਧਰੋਂ ਮੌਸਮ ਆ ਜਿਹੜਾ ਉਹ ਮੀਂਹ ਵਾਲਾ ਹੋਇਆ ਪਿਆ। ਗੱਲ ਅਸੀਂ ਪਹਿਲਾਂ ਹੀ ਕਰੀ ਜਾਂਦੇ ਆ। ਇੱਧਰ ਆਪਾਂ ਜਵਾਰ ਦੀ ਜੇ ਗੱਲ ਕਰੀਏ ਦੋਸਤੋ, ਜਵਾਰ ਆਪਣੀ ਜਿਹੜੀ ਉੱਗ ਰਹੀ, ਪੱਤੇ ਹਰੇ ਹੋ ਗਏ। ਜ਼ੂਮ ਕਰਕੇ ਦਿਖਾਉਣੇ ਆ ਤੁਹਾਨੂੰ, ਆ ਦੇਖੋ, ਹਰੀ ਹੋ ਗਈ ਆਪਣੀ ਜਵਾਰ। ਮਹੀਨੇ ਨੂੰ ਤਿਆਰ ਹੋ ਜੂ ਪੂਰੀ ਬਣ ਕੇ। ਤੇ ਅੱਜ ਆਪਾਂ ਬਾਹਰ ਪਾਣੀ ਲਾਇਆ, ਸਬਜ਼ੀ ਭਾਜੀ ਨੂੰ ਦਿਖਾਉਣੇ ਆ। ਆਹ ਵੇਖੋ, ਹਰੇ ਹੋਈ ਜਾਂਦੇ ਆ ਹੁਣ ਪੌਦੇ। ਆਹ ਵੇਖੋ, ਟਰਾਲੀ ਖੜੀ ਆ ਨਾ। ਆਇਓ, ਆਹ ਵੇਖੋ ਹਰਿਆਲੀ ਦੋਸਤੋ।
ਭੈਣ ਦਾ ਖਸਮ ਇੱਧਰ ਨਾ ਜਾਂਦਾ, ਮੈਂ ਲੱਤ ਲੱਤ ਜਾਂਦੀ।
ਆ ਗੰਡੇ ਆਪਣੇ ਤੁਹਾਨੂੰ ਪਤਾ ਹੀ ਹੈ। ਆਹ ਵੇਖੋ ਦੋਸਤੋ, ਆਹ ਸਬਜ਼ੀ ਨੂੰ ਆਪਾਂ ਪਾਣੀ ਲਾਇਆ ਅੱਜ, ਭਰਤੀਆਂ ਕਿਆਰੀਆਂ। ਦੇਖੋ, ਆਹ ਵੇਖੋ ਦੋਸਤੋ, ਕੁੱਤੀ ਆਪਣਾ ਸਵਿਮਿੰਗ ਪੂਲ ਬਣਾਈ ਬੈਠੀ। ਦੇਖੋ, ਪਾਣੀ ਪੀਂਦੀ ਹੈ ਨਾਲੇ। ਨੇੜੇ ਆ ਕੇ ਦਿਖਾਉਣੇ ਆ। ਆਹ ਵੇਖੋ, ਉੱਠ ਖੜੀ, ਪਤਾ ਲੱਗ ਗਿਆ। ਉਹ ਵੇਖੋ, ਮੌਸਮ ਵਧੀਆ ਅੱਜ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।